ਸਿਆਸੀ ਕਾਟੋ ਕਲੇਸ਼ ਦੀ ਸ਼ੁਰੂਆਤ ਹੋ ਗਈ ਹੈ। ਲੋਕ ਸਭਾ ਚੋਣਾਂ ਸਿਰ ਤੇ ਨੇ, ਨਾ ਵੀ ਹੁੰਦੀਆਂ ਤਾਂ ਇਹ ਦੋ ਲੀਡਰ ਆਪਸ ਦੇ ਵਿੱਚ ਖਹਿੰਦੇ ਪਹਿਲਾਂ ਵੀ ਦੇਖੇ ਗਏ ਨੇ। ਮੁਰਾਦ ਹੈ CM ਭਗਵੰਤ ਮਾਨ ਅਤੇ ਬਿਕਰਮ ਸਿੰਘ ਮਜੀਠੀਆ ਤੋਂ। ਫਿਲਹਾਲ ਪ੍ਰਚਾਰ ਚੱਲ ਰਿਹਾ ਹੁੰਦਾ ਹੈ, ਸੁੱਚਾ ਸਿੰਘ ਲੰਗਾਹ ਦੀ ਖਬਰ ਸਾਹਮਣੇ ਆਉਂਦੀ ਹੈ, CM ਭਗਵੰਤ ਮਾਨ ਟਿੱਪਣੀ ਕਰ ਦਿੰਦੇ ਨੇ, ਆਪਣੇ ਆਪ ਹੀ ਟਿੱਪਣੀ ਕਰ ਦਿੰਦੇ ਨੇ। ਬਿਕਰਮ ਸਿੰਘ ਮਜੀਠੀਆ ਦੇ ਮੁਖਾਤਬ ਹੋ ਕੇ ਟਵੀਟ ਕਰ ਦਿੰਦੇ ਨੇ ਕਿ ਹੁਣ ਸੁੱਚਾ ਸਿੰਘ ਲੰਗਾਹ ਦੇ ਪੁੱਤਰ ਦਾ ਵੀ ਮਾਮਾ ਬਣ ਜਾਓ ਤੇ ਉਹਨੂੰ ਬਚਾ ਲਓ। ਬਿਕਰਮ ਸਿੰਘ ਮਜੀਠੀਆ ਨੂੰ ਇਹ ਤਾਨਾ, ਇਹ ਮਿਹਣਾ ਸੂਲ ਵਾਂਗ ਚੁੱਭਿਆ। ਫੌਰੀ ਤੌਰ ਦੇ ਉੱਤੇ ਉਹਨਾਂ ਨੇ ਇਸ ਦਾ ਜਵਾਬ ਦਿੱਤਾ ਤੇ ਜਵਾਬ ਦੇ ਵਿੱਚ CM ਭਗਵੰਤ ਮਾਨ ਦੀ ਕੁੜੀ ਸੀਰਤ ਨੂੰ ਲੈ ਆਂਦਾ। ਆਪਣੇ ਬਿਆਨ 'ਚ ਨਾਲ ਹੀ ਕਹਿ ਦਿੱਤਾ ਕਿ ਤੁਸੀਂ ਸੀਰਤ ਨੂੰ ਕਿਹਦੇ ਨਾਲ ਜੋੜਦੇ ਪਏ ਹੋ, ਤੁਸੀਂ ਆਪਣੀ ਧੀ ਸੀਰਤ ਦੀ ਤੁਲਨਾ ਕਿਸ ਦੇ ਨਾਲ ਕਰਦੇ ਪਏ ਹੋ? ਸੁੱਚਾ ਸਿੰਘ ਲੰਗਾਹ ਦਾ ਪੁੱਤ ਹਾਲ ਹੀ ਦੇ ਵਿੱਚ ਸ਼ਿਮਲਾ ਤੋਂ ਗ੍ਰਿਫਤਾਰ ਕੀਤਾ ਗਿਆ। ਉਸ ਦੇ ਨਾਲ ਉਸਦੇ ਚਾਰ ਸਾਥੀ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਕੁੜੀ ਵੀ ਸੀ। ਨਸ਼ੇ ਨਾਲ ਧੁੱਤ ਸੀ, ਚਿੱਟਾ ਉਹਨਾਂ ਨੇ ਲਾਇਆ ਹੋਇਆ ਸੀ। ਪੁਲਿਸ ਦੱਸ ਰਹੀ ਹੈ ਕਿ ਅੱਗੇ ਸਪਲਾਈ ਕਰਨ ਜਾਣਾ ਸੀ। ਇਹ ਸਾਰਾ ਕੁਝ ਵਾਪਰਦਾ, CM ਭਗਵੰਤ ਮਾਨ ਦਾ ਟਵੀਟ ਆ ਜਾਂਦਾ ਕਿ ਹੁਣ ਸੁੱਚਾ ਸਿੰਘ ਲੰਗਾਹ ਦੇ ਪੁੱਤਰ ਦੇ ਵੀ ਮਾਮਾ ਬਣ ਜਾਓ, ਮਾਮਾ ਜੀ ਬਣ ਕੇ ਉਹਨੂੰ ਵੀ ਹੁਣ ਬਚਾ ਲਓ, ਉਹਦੇ ਵਾਸਤੇ ਵੀ ਪ੍ਰੈਸ ਕਾਨਫਰੰਸ ਕਰ ਲਓ। ਆਮ ਤੌਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕੀਤਾ ਇਹ ਵਿਅੰਗ ਸਧਾਰਨ ਲੱਗਦਾ, ਪਰ ਜਦੋਂ ਲੰਘੇ ਸਾਲ ਹੋਏ ਇੱਕ ਸਮੀਕਰਨ ਨੂੰ ਘੋਖਿਆ ਜਾਵੇ ਤਾਂ ਅਚਾਨਕ ਦਿਮਾਗ ਠਣਕਦਾ ਔਰ ਧਿਆਨ ਜਾਂਦਾ ਆ ਉਸ ਵੀਡੀਓ ਤੇ ਜਦੋਂ CM ਭਗਵੰਤ ਮਾਨ ਦੀ ਕੁੜੀ ਸੀਰਤ ਕੌਰ ਮਾਨ ਇੱਕ ਵੀਡੀਓ ਜਾਰੀ ਕਰਦੇ ਨੇ, ਜਿਸ ਦੇ ਵਿੱਚ CM ਭਗਵੰਤ ਮਾਨ ਦੇ ਉੱਤੇ ਉਹਨਾਂ ਦੇ ਖਿਲਾਫ ਸਾਫ਼ ਗੱਲਾਂ ਬੋਲਦੇ ਨਜ਼ਰ ਆਉਂਦੇ ਨੇ। ਸੀਰਤ ਕੌਰ ਮਾਨ ਆਪਣੀ ਦਿਲ ਦੀ ਭੜਾਸ ਜ਼ਰੂਰ ਕੱਢਦੇ ਨੇ ਔਰ ਉਸ ਤੋਂ ਬਾਅਦ ਹੀ ਬਿਕਰਮ ਸਿੰਘ ਮਜੀਠੀਆ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ। ਸੀਰਤ ਕੌਰ ਮਾਨ ਦੇ ਹੱਕ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਨੇ, CM ਭਗਵੰਤ ਮਾਨ ਦੇ ਖਿਲਾਫ ਕਰਦੇ ਨੇ। ਉਸੇ ਤੋਂ ਸ਼ੁਰੂ ਹੁੰਦੀ ਹੈ ਇਹ ਅਗਲੀ ਟਿੱਪਣੀ। CM ਭਗਵੰਤ ਮਾਨ ਨੇ ਭਾਵੇਂ ਦੇਰ ਲਾਈ ਪਰ ਦਰੁਸਤ ਲਾਈ, ਨਾਲੋਂ ਨਾਲ ਉਹਨਾਂ ਨੇ ਇੱਕ ਟਿੱਪਣੀ ਕਰ ਦਿੱਤੀ। ਸੁੱਚਾ ਸਿੰਘ ਲੰਗਾਹ ਦੇ ਪੁੱਤਰ ਨੂੰ ਮੱਦੇਨਜ਼ਰ ਰੱਖਦਿਆਂ ਬਿਕਰਮ ਸਿੰਘ ਮਜੀਠੀਆ ਨੂੰ ਕਹਿ ਦਿੱਤਾ ਕਿ ਇਸ ਉੱਤੇ ਵੀ ਹੁਣ ਪ੍ਰੈਸ ਕਾਨਫਰੰਸ ਕਰ ਲਓ, ਇਹਦੇ ਵੀ ਮਾਮਾ ਜੀ ਬਣ ਜਾਓ। ਖੈਰ, ਜੋ ਸਮੀਕਰਨ ਵਾਪਰਿਆ ਸਭ ਤੋਂ ਪਹਿਲਾਂ ਉਹ ਪੜ੍ਹ ਪੜ੍ਹ ਕੇ ਸੁਣਾਉਂਦੇ ਆ ਕਿ ਕਿੰਨੇ ਕੀ ਬੋਲਿਆ ਤੇ ਕਿੰਨੇ ਜਵਾਬ ਅੱਗੇ ਕੀ ਦਿੱਤਾ। ਉਸ ਤੋਂ ਬਾਅਦ ਇਸ ਉੱਤੇ ਇੱਕ ਟਿੱਪਣੀ ਵੀ ਕਰ ਲੈਂਦੇ। ਦਰਅਸਲ ਸ਼ੁਰੂਆਤੀ ਬਿਆਨ CM ਭਗਵੰਤ ਮਾਨ ਨੇ ਕੀਤਾ, ਲਿਖਿਆ, ਮਜੀਠੀਆ ਸਾਹਿਬ ਸੁੱਚਾ ਸਿੰਘ ਲੰਗਾਹ ਦੇ ਬੇਟੇ ਬਾਰੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ, ਇਸ ਦੇ ਵੀ ਮਾਮਾ ਜੀ ਬਣ ਜਾਓ। ਖੈਰ, ਅੱਗਿਓਂ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੂੰ ਇਹ ਗੱਲ ਸੂਲ ਵਾਂਗ ਚੁਭੀ, ਉਹਨਾਂ ਨੇ ਸ਼ੁਰੂ ਕੀਤਾ ਹੈਗਾ ਆਪਣਾ ਬਿਆਨ। ਮਾਨ ਸਾਹਿਬ, ਸ਼ਰਮ ਵਾਲੀ ਗੱਲ ਹੈ, ਤੁਹਾਡੀ ਘਟੀਆ ਸੋਚ ਹੈ, ਗੰਦੀ ਮਾਨਸਿਕਤਾ ਹੈ। ਤੁਸੀਂ ਸੀਰਤ ਦੀ ਤੁਲਨਾ ਕਿਸ ਨਾਲ ਕਰ ਰਹੇ ਹੋ? ਉਹ ਹੈ ਸੁੱਚਾ ਜਨਾਬ ਨੇ ਲੁੱਚੇ, ਜਿਸ ਨੇ ਮੀਡੀਆ ਸਾਹਮਣੇ ਆਪਣੀ ਧੀ ਦੀ ਫੋਟੋ ਨੂੰ ਪਛਾਣਨ ਤੋਂ ਮਨਾ ਕਰ ਦਿੱਤਾ ਤੇ ਭਾਣਜੀ ਕਹਿ ਦਿੱਤਾ। ਬਾਪ ਛੱਡ ਸੀਰਤ ਦਾ ਮਾਮਾ ਬਣ ਗਿਆ। ਮਾਨ ਸਾਹਿਬ, ਮੈਂ ਤਾਂ ਮਾਮਾ ਬਣ ਗਿਆ ਧੀ ਸੀਰਤ ਦਾ, ਕਿਉਂਕਿ ਉਸ ਨਾਲ ਧੱਕਾ ਹੋਇਆ। ਧੱਕਾ ਕੀਤਾ ਕਿਸ ਨੇ? ਉਸਦੇ ਨਾਲਾਇਕ ਸ਼ਰਾਬੀ ਲੋਭੀ ਕਾਮੀ ਬਾਪ ਨੇ।
ਜੋ ਇੱਕ ਧੀ ਤੇ ਇੱਕ ਪੁੱਤ ਦੇ ਬਾਪ ਦਾ ਫਰਜ਼ ਨਹੀਂ ਨਿਭਾ ਸਕਿਆ। ਤੁਸੀਂ ਬਾਪ ਦੇ ਫਰਜ਼ ਤੋਂ ਭੱਜੇ ਹੋ। ਮੈਂ ਤਾਂ ਮਾਮਾ ਬਣਨ ਲਈ ਤਿਆਰ ਹਾਂ ਜੇ ਧੀ ਸੀਰਤ ਤੇ ਦਿਲਸ਼ਾਨ ਪੁੱਤ ਮੈਨੂੰ ਇਜਾਜ਼ਤ ਦੇਣ। ਇਸ ਤੋਂ ਬਾਅਦ CM ਭਗਵੰਤ ਮਾਨ ਦੁਬਾਰਾ ਬੋਲਦੇ ਨੇ। ਦਰਅਸਲ ਬਿਕਰਮ ਸਿੰਘ ਮਜੀਠੀਆ ਦੇ ਇਸ ਟਵੀਟ ਤੋਂ ਬਾਅਦ CM ਭਗਵੰਤ ਮਾਨ ਦਾ ਇੱਕ ਹੋਰ ਟਵੀਟ ਵੀ ਆਉਂਦਾ ਹੈ, ਪਰ ਉਸ ਟਵੀਟ ਦੇ ਵਿੱਚ ਸ਼ਾਇਦ CM ਭਗਵੰਤ ਮਾਨ ਹੋਰ ਜ਼ਿਆਦਾ ਗੁੱਸੇ 'ਚ ਆ ਗਏ। ਉਹਨਾਂ ਨੇ ਆਪਣੇ ਰੌਂ ਦਾ ਪਰਿਵਰਤਨ ਕਰ ਦਿੱਤਾ, ਉਹਨਾਂ ਨੇ ਆਪਣਾ ਟੌਪਿਕ ਅਚਾਨਕ ਬਦਲ ਲਿਆ ਔਰ ਬਿਕਰਮ ਸਿੰਘ ਮਜੀਠੀਆ ਦੀਆਂ ਪੁਸ਼ਤਾਂ ਦੇ ਉੱਤੇ ਸਿੱਧਾ ਨਿਸ਼ਾਨਾ ਸਾਧ ਦਿੱਤਾ। ਆਖਰ ਲਿਖਦੇ ਕੀ ਹੈ, ਆਓ ਪੜ੍ਹ ਕੇ ਸੁਣਾਉਂਦੇ ਹਾਂ। ਅੱਗਿਓਂ CM ਭਗਵੰਤ ਮਾਨ ਲਿਖਦੇ ਨੇ ਕਿ 13 ਅਪ੍ਰੈਲ 1919 ਨੂੰ ਜਲਿਆਂਵਾਲਾ ਬਾਗ ਕਾਂਡ ਤੋਂ ਬਾਅਦ ਜਨਰਲ ਡਾਇਰ ਨੇ ਡਿਨਰ ਬਾਰੇ ਬੋਲੋ, ਤੁਹਾਡੇ ਘਰ ਕੀਤਾ ਸੀ ਜਾਂ ਨਹੀਂ? ਜੇ ਨਹੀਂ ਕੀਤਾ ਤਾਂ ਮੈਂ ਰਾਜਨੀਤੀ ਛੱਡ ਦੇਵਾਂਗਾ। ਤੁਹਾਨੂੰ ਸਹੁੰ ਲੱਗੇ ਪੰਜਾਬੀਆਂ ਸਾਹਮਣੇ ਸੱਚ ਬੋਲੋ ਮਜੀਠੀਆ ਸਾਹਿਬ। ਹੁਣੇ ਹੀ ਗੱਲ ਹੋ ਰਹੀ ਸੀ ਮਾਮਾ ਭਾਣਜੇ ਦੀ, ਮਾਮਾ ਭਾਣਜੀ ਦੀ। ਕਦੀ ਬਿਕਰਮ ਸਿੰਘ ਮਜੀਠੀਆ ਸੀਰਤ ਕੌਰ ਮਾਨ ਦਾ ਨਾਮ ਲੈਂਦੇ ਨੇ, ਕਦੀ CM ਭਗਵੰਤ ਮਾਨ ਕਹਿੰਦੇ ਕਿ ਸੁੱਚਾ ਸਿੰਘ ਲੰਗਾਹ ਦੇ ਪੁੱਤ ਦਾ ਵੀ ਮਾਮਾ ਬਣ ਜਾਓ, ਉਹਦੀ ਵੀ ਪ੍ਰੈਸ ਕਾਨਫਰੰਸ ਕਰ ਦਿਓ। ਹੁਣ ਅਚਾਨਕ 1919 ਤੇ ਗੱਲ ਆ ਗਈ, ਜਲਿਆਂਵਾਲੇ ਬਾਗ ਦੇ ਕਾਂਡ ਤੋਂ ਬਾਅਦ ਜਨਰਲ ਡਾਇਰ ਘਰ ਆਇਆ ਸੀ ਮਜੀਠੀਆ ਦੇ ਕਿ ਨਹੀਂ, ਇਸ ਬਾਰੇ ਸਵਾਲ ਪੁੱਛਣ ਲੱਗ ਗਏ CM ਭਗਵੰਤ ਮਾਨ ਔਰ ਉਸ ਦਾ ਜਵਾਬ ਬਿਕਰਮ ਸਿੰਘ ਮਜੀਠੀਆ ਨੇ ਦੇ ਦਿੱਤਾ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੇ CM ਭਗਵੰਤ ਮਾਨ ਤੇ ਦੁਬਾਰਾ ਨਿਸ਼ਾਨਾ ਸਾਧਿਆ ਆ ਔਰ ਨਾਲੋਂ ਨਾਲ ਕਹਿਤਾ ਕਿ ਨਹੀਂ ਆਇਆ ਸੀ, ਕੋਈ ਡਾਇਰ ਮੇਰੇ ਘਰ ਨਹੀਂ ਆਇਆ ਸੀ, ਹੁਣ ਸਿਆਸਤ ਛੱਡ ਦੇ। ਖੈਰ, ਟਿੱਪਣੀ ਕੀ ਕੀਤੀ ਗਈ ਹੈ, ਵਿਅੰਗ ਕੀ ਕੱਸਿਆ ਹੈ ਮਜੀਠੀਆ ਨੇ, ਉਹ ਸੁਣਦੇ ਹਾਂ ਤੇ ਉਸ ਤੋਂ ਬਾਅਦ ਇਸ ਉੱਤੇ ਟਿੱਪਣੀ ਕਰਾਂਗੇ। ਮਜੀਠੀਆ ਲਿਖਦੇ ਨੇ ਕਿ ਸਾਨੂੰ ਬਚਪਨ ਤੋਂ ਇੱਕ ਗੱਲ ਸਿਖਾਈ ਗਈ, ਜਿਹੜਾ ਮਾਂ ਦਾ ਨਹੀਂ ਉਹ ਕਿਸੇ ਥਾਂ ਦਾ ਨਹੀਂ, ਮਾਂ ਤਾਂ ਰੱਬ ਦਾ ਰੂਪ ਹੁੰਦੀ ਹੈ। ਮਾਂ ਦੀ ਝੂਠੀ ਸਹੁੰ ਖਾਣ ਵਾਲਾ ਸਹੁੰ ਦੀ ਗੱਲ ਕਰ ਰਿਹਾ, ਜਾਂ ਕਦੀ ਵੀ ਨਹੀਂ ਆਇਆ ਡਾਇਰ ਸਾਡੇ ਘਰ, ਜੇ ਹੁਣ ਪਿਓ ਦਾ ਪੁੱਤ ਹੈ ਤਾਂ ਛੱਡ ਦੇ ਰਾਜਨੀਤੀ। ਪਹਿਲੇ ਪੈਗ 'ਚ ਯਾਦ ਆਇਆ ਸੁੱਚਾ, ਦੂਜੇ ਪੈਗ 'ਚ ਤੂੰ ਬਣਿਆ ਲੁੱਚਾ, ਤੀਜੇ ਪੈਗ 'ਚ ਜਨਰਲ ਡਾਇਰ ਦੇਖ ਲਿਆ ਤੇ ਚੌਥੇ ਪੈਗ ਲਾ ਕੇ ਤੂੰ ਆਪ ਹੀ ਡਾਇਰ ਬਣ ਜਾਣਾ। ਪੰਜਾਬ ਦਾ ਡਾਇਰ ਤੂੰ ਹੈ ਜਿਸ ਨੇ NSA ਲਗਾਈ ਹੈ, ਗੁਰੂ ਘਰ ਤੇ ਗੋਲੀਆਂ ਚਲਵਾਈਆਂ, ਬੇਕਸੂਰ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ। ਆਹ ਵੀਡੀਓ ਵਾਲਾ ਸੀਰਤ ਉੱਤੇ ਪੰਜਾਬ ਦਾ ਪਿਆਰ ਕਿੱਥੇ ਗਿਆ, ਚਾਨਣ ਪਾਓ ਜਨਾਬ। ਇਸ ਦੇ ਨਾਲ ਬਿਕਰਮ ਸਿੰਘ ਮਜੀਠੀਆ ਨੇ ਇੱਕ ਵੀਡੀਓ ਵੀ ਸਾਂਝੀ ਕੀਤੀ ਜਿਸ ਦੇ ਵਿੱਚ ਸੀਰਤ ਕੌਰ ਮਾਨ ਨੂੰ ਵਧਾਈ ਦਿੰਦੇ CM ਭਗਵੰਤ ਮਾਨ ਨਜ਼ਰ ਆਉਂਦੇ ਨੇ। ਕਹਿੰਦੇ ਨੇ ਕਿ ਸੀਰਤ ਪੁੱਤਰ, ਮੈਂ ਤੇਰੇ ਨਾਲ ਬਹੁਤ ਪਿਆਰ ਕਰਦਾ। ਔਰ ਬਿਕਰਮ ਸਿੰਘ ਮਜੀਠੀਆ ਆਪਣੀ ਟਿੱਪਣੀ 'ਚ ਕਹਿੰਦੇ ਨੇ ਕਿ ਹੁਣ ਇਹ ਪਿਆਰ ਕਿੱਥੇ ਗਿਆ ਸੀਰਤ ਬਾਰੇ, ਜਿਹਨੂੰ ਤੁਸੀਂ ਆਪਣੇ ਆਪ ਹੀ ਆਪਣੀ ਧੀ ਨੂੰ ਜਿਹਨੂੰ ਭਾਣਜੀ ਕਹਿ ਦਿੱਤਾ, ਉਸ ਦੇ ਮਾਮਾ ਬਣ ਗਏ ਨੈਸ਼ਨਲ ਮੀਡੀਆ ਦੇ ਸਾਹਮਣੇ। CM ਭਗਵੰਤ ਮਾਨ ਉੱਤੇ ਸਿੱਧੇ ਨਿਸ਼ਾਨੇ ਸਾਧੇ ਬਿਕਰਮ ਸਿੰਘ ਮਜੀਠੀਆ ਨੇ। ਅਚਾਨਕ ਇਹ ਖਿੱਚੋਤਾਣ ਵੱਧ ਗਈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਧੀਆਂ ਭੈਣਾਂ ਨੂੰ ਰਾਜਨੀਤਿਕ ਕਟਹਿਰੇ ਦੇ ਵਿੱਚ ਖੜਾ ਕਰਨਾ ਜ਼ਰੂਰੀ ਸੀ? ਆਪਸੀ ਵਿਵਾਦ ਨੂੰ ਲੈ ਕੇ ਭਾਵੇਂ ਇਹ ਜ਼ਰੂਰ ਸਮਝਿਆ ਜਾ ਸਕਦਾ ਹੈ ਕਿ ਜਿਹੜਾ ਟਵੀਟ ਪਹਿਲਾਂ ਕੀਤਾ CM ਭਗਵੰਤ ਮਾਨ ਨੇ ਉਹ ਹਰਗਿਜ਼ ਵਾਜਬ ਨਹੀਂ ਸੀ, ਉਸ ਤਰ੍ਹਾਂ ਉਹ ਟਵੀਟ ਨਹੀਂ ਕਰਨਾ ਚਾਹੀਦਾ ਸੀ, ਉਹ CM ਦੀ ਗਰਿਮਾ ਨੂੰ ਸ਼ੋਭਾ ਨਹੀਂ ਦਿੰਦਾ। ਸੁੱਚਾ ਸਿੰਘ ਲੰਗਾਹ ਦੇ ਪੁੱਤ ਨੇ ਜੋ ਕੀਤਾ, ਕਾਨੂੰਨ ਜ਼ਰੂਰ ਉਸ ਦੀ ਸਜ਼ਾ ਉਸ ਨੂੰ ਦੇਵੇਗਾ, ਪਰ ਦੂਜੇ ਪਾਸੇ CM ਭਗਵੰਤ ਮਾਨ ਨੂੰ ਆਪਣੀ ਪੁਰਾਣੀ ਰੰਜਿਸ਼ ਇੱਥੇ ਨਹੀਂ ਲਿਆਉਣੀ ਚਾਹੀਦੀ ਸੀ। ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੇ ਵੀ ਸਹੀ ਨਹੀਂ ਕੀਤਾ।
ਸੀਰਤ ਨੂੰ ਬਾਈ ਨੇਮ ਇਸ ਮਾਮਲੇ ਦੇ ਵਿੱਚ ਲੈ ਆਂਦਾ। ਸੀਰਤ ਕੌਰ ਮਾਨ ਦੇ ਬਾਰੇ ਚ ਬਾਈ ਨੇਮ ਇਸ ਮਾਮਲੇ ਦੇ ਵਿੱਚ ਲਿਆ ਕੇ ਉਸ ਦੇ ਬਾਰੇ ਗੱਲਾਂ ਕੀਤੀਆਂ ਗਈਆਂ। ਖੈਰ, ਦੋਵਾਂ ਧਿਰਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ, ਦੋਵਾਂ ਧਿਰਾਂ ਨੇ ਇੱਕ ਦੂਸਰੇ ਉੱਤੇ ਰੱਜ ਕੇ ਨਿਸ਼ਾਨੇ ਸਾਧੇ ਨੇ ਔਰ ਇਸ ਮਾਮਲੇ ਨੂੰ ਲੈ ਕੇ ਸਵਾਲ ਇਹ ਖੜਦਾ ਆ ਕਿ ਆਪਣੀਆਂ ਧੀਆਂ ਭੈਣਾਂ ਦੀ ਪੱਤ ਕਿਉਂ ਸਿਆਸਤ 'ਚ ਰੋਲੀ ਜਾ ਰਹੀ ਹੈ, ਕਿਉਂ ਨਿੱਜੀ ਮਸਲਿਆਂ ਨੂੰ ਪੰਜਾਬ ਦੀ ਸਿਆਸਤ 'ਚ ਲਿਆ ਕੇ ਪੰਜਾਬ ਦੀ ਸਿਆਸਤ ਨੂੰ ਲੀਹੋਂ ਲਾਹਿਆ ਜਾ ਰਿਹਾ। ਪੰਜਾਬ ਦੇ ਆਪਣੇ ਮਸਲੇ ਘੱਟ ਨੇ? ਇੱਥੇ ਇਹ ਵੀ ਮਾਮਲਾ ਸਾਹਮਣੇ ਆਉਂਦਾ ਕਿ ਜੇ ਹੁਣ ਜਨਰਲ ਡਾਇਰ ਦਾ ਮਾਮਲਾ ਸਾਹਮਣੇ ਆ ਗਿਆ, ਜਿਹੜਾ ਮਾਮਲਾ ਕਾਫੀ ਦੇਰ ਤੋਂ ਚੱਲਦਾ, ਇਹ ਕੋਈ ਜੱਗੋਂ 13ਵੀਂ ਗੱਲ ਤਾਂ ਹੈ ਨਹੀਂ ਕਿ ਜਿਹੜੀ ਪਹਿਲੀ ਵਾਰ ਕੀਤੀ ਗਈ ਹੋਵੇ, ਇਹ ਪਹਿਲਾਂ ਵੀ ਬਹੁਤ ਕੁਝ ਹੋਇਆ, ਪਰ ਹੁਣ ਹੌਲੀ-ਹੌਲੀ ਹੋਰ ਵੀ ਬੜੇ ਮਾਮਲੇ ਸਾਹਮਣੇ ਆਉਣਗੇ। ਹੌਲੀ-ਹੌਲੀ ਹੁਣ SYL ਵੀ ਚੇਤੇ ਆਊਗੀ, ਹੌਲੀ-ਹੌਲੀ ਪੰਜਾਬ ਦੇ ਪਾਣੀ ਦੁਬਾਰਾ ਸਾਹਮਣੇ ਆ ਜਾਣੇ ਨੇ, ਨਾਲ ਦੀ ਨਾਲ ਪੰਜਾਬ ਦਾ ਬਟਵਾਰਾ, ਪੰਜਾਬੀ ਬੋਲਦਾ ਸੂਬਾ, ਹਰ ਇੱਕ ਚੀਜ਼ ਸਾਹਮਣੇ ਆਉਣੀ ਆ। ਔਰ ਇਹ ਕੋਈ ਜਿਵੇਂ ਕਿਹਾ ਕਿ ਜੱਗੋਂ 13ਵੀਂ ਗੱਲ ਹੈ ਨਹੀਂ, ਇਹ ਪਹਿਲਾਂ ਵੀ ਬਹੁਤ ਵਾਰੀ ਹੋਇਆ, ਇਹ ਹੁੰਦਾ ਰਹਿਣਾ ਹੈ। ਨਾ ਇਹਨਾਂ ਮਸਲਿਆਂ ਦਾ ਕੋਈ ਹੱਲ ਹੋਣਾ ਆ ਤੇ ਨਾ ਹੀ ਕਦੀ ਹੋਵੇਗਾ। ਪਰ ਜਨਰਲ ਡਾਇਰ ਵਾਲੀ ਗੱਲ ਦੇ ਉੱਤੇ ਮਜੀਠੀਆ ਨੇ ਕਹਿ ਦਿੱਤਾ ਕਿ ਸਾਡੇ ਘਰੇ ਆਇਆ ਹੀ ਨਹੀਂ ਤੇ ਹੁਣ ਜੇ ਪਿਓ ਦਾ ਪੁੱਤ ਤੇ ਛੱਡ ਦੇ ਸਿਆਸਤ। ਇਸ ਦੇ ਉੱਤੇ ਹੁਣ CM Bhagwant Mann ਦਾ ਪ੍ਰਤੀਕਰਮ ਕੀ ਕਹੂਗਾ, ਇਹ ਤਾਂ ਸਮਾਂ ਦੱਸੂਗਾ। ਜਾਂ ਫਿਰ CM Bhagwant Mann ਜਿਵੇਂ ਉਹ ਕਰਦੇ ਨੇ, ਆਉਂਦੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਪ੍ਰੈਸ ਕਾਨਫਰੰਸ ਲੈ ਕੇ ਆਉਣਗੇ ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਸਾਰੇ ਤੱਥ ਕੱਢ ਕੇ ਸਾਹਮਣੇ ਲਿਆ ਕੇ ਰੱਖ ਦੇਣਗੇ, ਇਹ ਸਮਾਂ ਦੱਸੇਗਾ। ਫਿਲਹਾਲ ਸਿਆਸਤ ਕਿਹੜੇ ਰਾਹ ਜਾ ਰਹੀ ਹੈ, ਇਸ ਤੋਂ ਸਹੀ ਤਰ੍ਹਾਂ ਸਮਝਿਆ ਜਾ ਸਕਦਾ।
Subscribe to One India channel and never miss an update.